ਇਹ ਕਲੰਕ ਫੇਰ ਹੀ ਲਹਿ ਸਕਦਾ ਏ ਜੇ ਮੇਰਾ ਸਮਾਜ ਪੜ੍ਹੇਗਾ, ਲਿਖੇਗਾ। ਇਹੀਓ ਮੇਰਾ ਨਾਰਾ ਏ, ਪੜ੍ਹੋ, ਜੁੜੋ, ਸੰਘਰਸ਼ ਕਰੋ।
ਹਾਜ਼ਰੀਨ, ਪੇਸ਼ ਕਰਨ ਜਾ ਰਹੇ ਹਾਂ ਆਜ਼ਾਦ ਰੰਗਮੰਚ ਕਲਾ ਭਵਨ ਫਗਵਾੜਾ ਵੱਲੋਂ ਐਡਵੋਕੇਟ ਐਸ ਐਲ ਵਿਰਦੀ ਦੀ ਕਿਤਾਬ ਮਨੁੱਖਤਾ ਦੇ ਮਸੀਹਾ ਤੇ ਆਧਾਰਿਤ ਮੋਹੀ ਅਮਰਜੀਤ ਸਿੰਘ ਦੀ ਰਚਨਾ ਨਾਟਕ ਦਾ great Ambedkar, the great Ambedkar, the great Ambedkar, directed by Ranjit Gamnu. Ranjit Gamnu.
ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ। ਕਿੰਨਾ ਸੋਹਣਾ ਆਪਣਾ ਪੁੱਤ ਆ।
ਮੈਂ ਕਿਹਾ ਜੀ ਬਹੁਤ ਸੋਹਣਾ ਪੁੱਤ ਆ।
ਆਪਾਂ ਇਹਦਾ ਨਾਂ ਵੀ ਨਾ ਸੋਹਣਾ ਜਿਹਾ ਰੱਖਣਾ ਆ।
ਮੈਂ ਕਿਹਾ ਜੀ ਸੋਹਣਾ ਜਿਹਾ ਨਾ ਕਿ ਨਾਲ ਦੇ ਪਿੰਡ ਪੰਡਤ ਰਹਿੰਦਾ।
ਪੰਡਤ?
ਹਾਂਜੀ, ਨਾਂ ਬਹੁਤ ਵਧੀਆ ਰੱਖਦਾ, ਇਹਦੇ ਆਉਣ ਵਾਲੇ ਭਵਿੱਖ ਬਾਰੇ ਵੀ ਦੱਸ ਦੇਣਾ ਇਹਨੇ।
ਭਵਿੱਖ ਬਾਰੇ ਵੀ ਦੱਸ ਦਊਗਾ?
ਹਾਂਜੀ।
ਪੰਡਤ?
ਹਾਂਜੀ।
ਨਾਂ ਵੀ ਕੱਢ ਦਊਗਾ?
ਨਾਂ ਵੀ ਬਹੁਤ ਵਧੀਆ ਕੱਢੂੰਗਾ ਨਾ।
ਕਿੱਥੇ ਆ ਪੰਡਤ?
ਪੰਡਤ ਆ ਗਿਆ, ਆ ਗਿਆ ਪੰਡਤ।
ਜੈ ਜੈ ਲక్ష్ਮੀ, ਜੈ ਜੈ ਲక్ష్ਮੀ, ਜੈ ਜੈ ਲక్ష్ਮੀ, ਰਾਧੇ ਸ਼ਾਮ, ਜੈ ਜੈ ਲక్ష్ਮੀ, ਜੈ ਜੈ ਲక్ష్ਮੀ, ਜੈ ਜੈ ਲక్ష్ਮੀ, ਜੈ ਜੈ ਲక్ష్ਮੀ।
ਆਹੀ ਪੰਡਤ ਆ। ਰਾਮ ਰਾਮ ਪੰਡਤ ਜੀ।
ਪੰਡਤ ਜੀ ਰਾਮ ਰਾਮ।
ਰਾਮ ਰਾਮ। ਆ ਪਿੱਛੇ ਕੇ ਖੜੋ ਭਾਈ, ਪਿੱਛੇ ਕੇ। ਅਛੂਤ ਕਿਸੇ ਥਾਂ ਦੇ ਆ, ਕਿੱਦਾਂ ਉੱਪਰ ਚੜੀ ਆਉਂਦੇ ਆ ਸਿਰ ਤੇ। ਹੈਂ।
ਪੰਡ
ਪੰਡਤ ਜੀ, ਆ ਸਾਡਾ ਪੁੱਤ ਆ, ਸੋਹਣਾ ਬਹੁਤ ਆ।
ਹੈਂ।
ਇਹਦਾ ਨਾਂ ਕੋਈ ਸੋਹਣਾ ਜਿਹਾ ਕੱਢ ਦਿਓ ਆਪਣੀ ਪੱਤਰੀ ਚੋਂ।
ਉਹ ਤੁਸੀਂ ਛੂਤਾਂ ਨੇ ਜਦੋਂ ਕੋਈ ਕੋਠਾ ਬਣਾਉਣਾ ਹੁੰਦਾ ਆ ਜਾਂ ਬੱਚੇ ਦਾ ਨਾਂ ਰੱਖਣਾ ਹੁੰਦਾ ਤੇ ਸਾਡੇ ਬ੍ਰਾਹਮਣਾਂ ਕੋਲੇ ਆਉਣਾ ਹੁੰਦਾ ਆ। ਅਛੂਤ।
ਪੰਡਤ ਜੀ,
ਪੰਡਤ ਸੋਹਣਾ ਜਿਹਾ ਨਾਂ ਕੱਢ ਦਿਓ ਪੰਡਤ ਜੀ।
ਅ, ਠੀਕ ਹੈ, ਠੀਕ ਹੈ। ਅ, ਪਰ ਨਾਮ ਰੱਖਣ ਲਈ ਅ, ਦਕਸ਼ਨਾ ਲੱਗੂਗੀ, ਦਕਸ਼ਨਾ ਜੀ। ਇੱਥੇ ਰੱਖ ਦੇ, ਇੱਥੇ, ਇੱਥੇ, ਇੱਥੇ। ਚੱਲ ਪਿੱਛੇ ਹੋ ਕੇ ਖੜ ਜਾ। ਹੈਂ, ਅਛੂਤ ਕਿਸੇ ਥਾਂ ਦਾ।
ਪੰਡਤ ਜੀ ਦਕਸ਼ਨਾ ਲੈ ਲਈ ਆ, ਹੁਣ ਸਾਡੇ ਬੱਚੇ ਦਾ ਸੋਹਣਾ ਜਿਹਾ ਨਾਂ ਕੱਢ ਦਿਓ।
ਉਹ ਵੈਸੇ ਤਾਂ ਇਹਨਾਂ ਅਛੂਤਾਂ ਦੀ ਦਕਸ਼ਨਾ ਵੀ ਅਛੂਤ ਹੀ ਹੁੰਦੀ ਆ, ਪਰ ਕੋਈ ਗੱਲ ਨਹੀਂ। ਸਵੇਰੇ ਸਵੇਰੇ ਲక్ష్ਮੀ ਆਪ ਚੱਲ ਕੇ ਆਈ ਆ ਦਰਵਾਜ਼ੇ ਤੇ, ਗਊ ਮੂਤਰ ਨਾਲ ਧੋ ਕੇ ਸ਼ੁੱਧ ਕਰ ਲਵਾਂਗੇ।
ਪੰਡਤ ਜੀ ਸੋਹਣਾ ਜਿਹਾ ਨਾਂ ਕੱਢਿਓ।
ਉਹ ਠੀਕ ਹੈ, ਠੀਕ ਹੈ ਭਾਈ, ਮੈਂ ਦੇਖਦਾ ਹਾਂ। ਜੈ ਜੈ ਲక్ష్ਮੀ, ਜੈ ਜੈ ਲక్ష్ਮੀ।
ਆ ਦੇਖੋ ਭਾਈ, ਸਾਡੀ ਪੱਤਰੀ ਦੇ ਅਨੁਸਾਰ ਤੁਹਾਡੇ ਬੱਚੇ ਦਾ ਪਹਿਲਾ ਨਾਮ ਦਾ ਅਕਸ਼ਰ ਆ ਕੱਕਾ।
ਕੱਕੇ ਤੇ ਸੋਹਣਾ ਜਿਹਾ ਨਾਂ ਦੱਸ ਦਿਓ।
ਇਹ ਭਾਈ ਤੁਸੀਂ ਕੱਕੇ ਤੇ ਇਹਦਾ ਨਾਂ ਰੱਖ ਦਿਓ ਕੂੜਾ।
ਕੂੜਾ।
ਪੰਡਤ ਜੀ, ਕੂੜਾ ਕੋਈ ਨਾਂ ਹੁੰਦਾ? ਇੰਨਾ ਸੋਹਣਾ ਸਾਡਾ ਪੁੱਤ ਆ।
ਓਏ ਓ ਤੁਹਾਡੇ ਅਛੂਤਾਂ ਦੇ ਇਹੋ ਜਿਹੇ ਹੀ ਨਾਂ ਹੁੰਦੇ ਆ, ਕੂੜਾ, ਰਲਦੂ, ਬੁੱਧੂ, ਗਮਨੂ, ਛਮਨੂ। ਹੈਂ।
ਪੰਡਤ ਜੀ, ਇੱਕ ਅੱਖਰ ਹੋਰ ਕੱਢ ਦਿਓ।
ਇੱਕ ਅੱਖਰ ਹੋਰ ਕੱਢ ਦਿਓ। ਉਹ ਠੀਕ ਹੈ ਭਾਈ, ਪਰ ਉਹਦੇ ਵਾਸਤੇ ਦਕਸ਼ਨਾ ਲੱਗਣੀ ਹੈ, ਦਕਸ਼ਨਾ। ਇੱਥੇ ਇੱਥੇ ਚਲੋ ਪਿੱਛੇ ਹੋ ਕੇ ਖੜ ਜਾਓ।
ਪੰਡਤ ਲਾਲਚੀ ਬਹੁਤ। ਪੰਡਤ ਜੀ, ਹੁਣ ਦਕਸ਼ਨਾ ਦੋਹਰੀ ਵਾਰੀ ਲੈ ਲਈ, ਨਾਂ ਸੋਹਣਾ ਜਿਹਾ ਕੱਢ ਦਿਓ।
ਉਹ ਠੀਕ ਹੈ, ਠੀਕ ਹੈ ਭਾਈ, ਮੈਂ ਦੇਖਦਾ।
ਸੋਹਣਾ ਜਿਹਾ ਨਾਂ ਕੱਢਿਓ।
ਇਹ ਭਾਈ ਤੁਹਾਡੇ ਬੱਚੇ ਦੇ ਨਾਮ ਦਾ ਅਕਸ਼ਰ ਨਿਕਲਿਆ ਇਹ ਗੱਗਾ ਜੀ, ਗੱਗਾ।
ਗੱਗੇ ਤੇ ਸੋਹਣਾ ਜਿਹਾ ਨਾਂ ਦੱਸ।
ਹਾਂਜੀ ਹਾਂਜੀ, ਇਹ ਗੱਗੇ ਤੇ ਭਾਈ ਤੁਸੀਂ ਇਹਦਾ ਨਾਮ ਰੱਖ ਦਿਓ ਗਰੀਬੂ।
ਗਰੀਬੂ।
ਪੰਡਤ ਜੀ, ਗਰੀਬੂ ਕੋਈ ਨਾਂ ਹੁੰਦਾ?
ਉਹ ਲਓ ਜੀ, ਕਹਿੰਦੇ ਗਰੀਬੂ ਕੋਈ ਨਾਂ ਹੁੰਦਾ।
ਪੰਡਤ ਜੀ, ਮਿਹਨਤ ਵਾਲੀ ਗੱਲ ਹੈ, ਇੱਕ ਅੱਖਰ ਹੋਰ ਕੱਢ ਦਿਓ।
ਉਹ ਤੁਹਾਡੇ ਅਛੂਤਾਂ ਦੇ ਇਹੋ ਜਿਹੇ ਨਾਂ ਹੁੰਦੇ ਆ। ਹੈ, ਉਹ ਹੋਰ ਤੁਹਾਡੇ ਅਸੀਂ ਨਾਮ ਆਪਣੇ ਬ੍ਰਾਹਮਣਾਂ ਵਾਲਾ ਰੱਖ ਦਈਏ?
ਪੰਡਤ ਜੀ, ਇੱਕ ਅੱਖਰ ਹੋਰ ਕੱਢ ਦਿਓ।
ਉਹ ਮੈਂ ਕੋਈ ਵਿਹਲਾ ਆ? ਨਾਲ ਦੇ ਪਿੰਡ ਦੁਰਗਾ ਪੂਜਾ ਚੱਲਣੀ ਆ, ਮੈਂ ਉੱਥੋਂ ਦਕਸ਼ਣਾ ਮੋਟੀ ਬਟੋਰਨੀ ਆ। ਉਹ ਮੈਂ ਨਹੀਂ ਭਾਈ ਵਿਹਲਾ।
ਪੰਡਤ ਜੀ, ਇੱਕ ਅੱਖਰ ਹੋਰ, ਇੱਕ ਅੱਖਰ
ਚਲੋ ਠੀਕ ਹੈ ਭਾਈ, ਜੇ ਤੁਸੀਂ ਕਹਿੰਦੇ ਆ, ਪਰ ਇਸ ਵਾਰੀ ਦਕਸ਼ਣਾ ਡਬਲ ਲੱਗਣੀ ਹੈ।
ਦੇ ਦਿਓ ਜੀ, ਦੇ ਦਿਓ, ਲਾਲਚੀ ਬਹੁਤ।
ਪੰਡਤ ਬਹੁਤ ਲਾਲਚੀ।
ਦੇ ਦਿਓ, ਦੇ ਦਿਓ।
ਲੈ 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 ਭਾਈ, ਜਾਣਾ ਹੈ ਛੇਤੀ ਮੈਂ। ਇੱਥੇ ਇੱਥੇ ਇਹ ਆਹ ਪਿੱਛੇ ਹੋ ਕੇ ਖੜ ਜਾ।
ਪੰਡਤ ਜੀ, ਹੁਣ ਸੋਹਣਾ ਜਿਹਾ ਨਾਂ ਕੱਢਿਓ।
ਆਹ ਦੇਖੋ ਭਾਈ, ਤੁਹਾਡੇ ਬੱਚੇ ਦੇ ਨਾਮ ਦਾ ਅਕਸ਼ਰ ਸਾਡੀ ਪੱਤਰੀ ਅਨੁਸਾਰ ਭੱਬਾ ਆਉਂਦਾ ਜੀ, ਭੱਬਾ।
ਭੱਬੇ ਤੇ ਸੋਹਣਾ ਜਿਹਾ ਨਾਂ ਦੱਸ ਦਿਓ।
ਭਾਈ ਏਦਾਂ ਕਰੋ, ਤੁਸੀਂ ਭੱਬੇ ਤੇ ਇਹਦਾ ਨਾਂ ਰੱਖ ਦਿਓ ਭੁੰਡੀ।
ਭੁੰਡੀ।
ਪੰਡਤ ਜੀ, ਭੁੰਡੀ ਕੋਈ ਨਾਂ ਆ?
ਲਓ ਜੀ, ਕਹਿੰਦੇ ਭੁੰਡੀ ਕੋਈ ਨਾਂ ਆ। ਓ ਭਾਈ ਜੇ ਭੁੰਡੀ ਨਹੀਂ ਰੱਖਣਾ ਤਾਂ ਭੂੰਡ ਰੱਖ ਦੋ।
ਪੰਡਤ ਜੀ, ਤੁਹਾਡੀ ਪੱਤਰੀ 'ਚ ਸਾਡੇ ਬੱਚੇ ਦਾ ਕੋਈ ਸੋਹਣਾ ਜਿਹਾ ਨਾਂ ਹੀ ਹੈ ਨਹੀਂਗਾ।
ਓ ਭਾਈ ਇਹੋ ਜਿਹੇ ਨਾਂ ਹੁੰਦੇ ਤੁਹਾਡੇ ਅਛੂਤਾਂ ਦੇ। ਹੈ, ਮੈਂ ਚੱਲਿਆ, ਮੈਂ ਤਾਂ ਅਗਲੇ ਪਿੰਡ ਵੀ ਜਾਣਾ ਆ।
ਪੰਡਤ ਜੀ, ਜੇ ਇਹਦਾ ਨਾਂ ਨਹੀਂ ਤੈਨੂੰ ਤੁਸੀਂ ਦੱਸਣਾ ਨਾ, ਇਹਦੇ ਆਉਣ ਵਾਲੇ ਭਵਿੱਖ ਬਾਰੇ ਦੱਸ ਦਿਓ।
ਇਹਦੀ ਬੂਥੀ ਕਰ ਇੱਧਰ ਨੂੰ। ਓਹੋ, ਸ਼ੀ ਸ਼ੀ ਸ਼ੀ, ਅਛੂਤ ਕਿਸੇ ਥਾਂ ਦਾ। ਓਏ ਮੈਂ ਤੁਹਾਨੂੰ ਦੱਸ ਦਿੰਨਾ, ਓਏ ਕਲੰਕਿਤ ਆ, ਕਲੰਕਿਤ। ਇਹਨੇ ਆਉਣ ਵਾਲੀ ਪੀੜ੍ਹੀ ਵੀ ਤੁਹਾਡੀ ਕਲੰਕਿਤ ਕਰਨੀ ਆ। ਹੈਂ, ਅਛੂਤ ਕਿਸੇ ਥਾਂ ਦੇ। ਹੁਣ ਜਾ ਕੇ ਗਊ ਮੂਤਰ ਨਾਲ ਨਹਾਉਣਾ ਪੈਣਾ ਮੈਨੂੰ। ਹੈਂ, ਜਾ ਜਾ ਲక్ష్ਮੀ, ਜਾ ਜਾ ਲక్ష్ਮੀ।
ਜੈ ਜੈ
ਏਦਾਂ ਦਾ ਪੰਡਤ ਹੁੰਦਾ? ਇੰਨੀ ਦਕਸ਼ਣਾ ਲੈ ਲਈ, ਉੱਤੋਂ ਕਹਿੰਦਾ ਕੂੜਾ ਰੱਖ ਲਓ, ਗਰੀਬੂ ਰੱਖ ਲਓ, ਭੋਲੂ ਰੱਖ ਲਓ।
ਮੁੜ ਕੇ ਨਹੀਂ ਆਪਾਂ ਪੰਡਤਾਂ ਦੇ ਆਉਣਾ ਹੈਗਾ।
ਕੀ ਕਹਿੰਦਾ ਸੀ ਆਖਰੀ ਅੱਖਰ?
ਆਖਰੀ ਅੱਖਰ ਬੋਲਦਾ ਸੀ ਭੱਬਾ।
ਆਪਾਂ ਭੱਬੇ ਤੇ ਹੀ ਆਪਣੇ ਪੁੱਤ ਦਾ ਨਾਂ ਰੱਖਾਂਗੇ। ਮੈਂ ਆਪਣੇ ਨਾਮ ਤੋਂ ਭੀਮਾ ਬਾਈ ਤੋਂ ਦਾ ਨਾਮ ਭੀਮ ਰੱਖਾਂਗੀ। ਅੱਜ ਤੋਂ ਬਾਅਦ ਸਾਰੇ ਇਹਨੂੰ ਭੀਮ ਕਹਿ ਕੇ ਬੁਲਾਉਣਗੇ।
ਭੀਮ ਕਹਿਣਗੇ, ਬੋਲਣਗੇ।
ਕਿੰਨਾ ਸੋਹਣਾ ਨਾਂ ਆ ਭੀਮ।
ਜੈ ਜੈ ਲక్ష్ਮੀ, ਜੈ ਜੈ ਲక్ష్ਮੀ।
ਬਹੁਤ
ਓਏ ਤੁਸੀਂ ਹਾਲੇ ਗਏ ਨਹੀਂ, ਉਹ ਨਾਲ ਦੇ ਇਲਾਕੇ ਵਿੱਚ ਪਲੇਗ ਦੀ ਬਿਮਾਰੀ ਪੈ ਗਈ ਆ। ਓਏ ਹਲੇ ਮਰਿਆ ਨਹੀਂ ਨਾਲੇ। ਹਾਂ, ਅਛੂਤ ਕਿਸੇ ਥਾਂ ਦਾ। ਜੈ ਜੈ ਲక్ష్ਮੀ, ਜੈ ਜੈ ਲక్ష్ਮੀ, ਜੈ ਜੈ
ਏਦਾਂ ਦੇ ਪੰਡਤ ਹੁੰਦੇ ਆ? ਪੰਡਤ ਐਵੇਂ ਸਾਡੇ ਭੀਮ ਨੂੰ ਕੁਛ ਨਹੀਂ ਹੋਣਾ।
ਸਾਡੇ ਭੀਮ ਨੂੰ
ਪੰਡਤ ਐਵੇਂ ਨਾਮ ਸ਼ਮਾਮ ਬੋਲੀ ਜਾਂਦਾ, ਸਾਡੇ ਭੀਮ ਨੂੰ ਕੁਛ ਨਹੀਂ ਹੋਣਾ।
ਮੁੜ ਮੁੜ ਕੇ ਨਹੀਂ ਆਪਾਂ ਪੰਡਤਾਂ ਦੇ ਆਉਣਾ ਕਦੇ ਵੀ, ਕਦੇ ਨਹੀਂ ਮੁੜ ਕੇ ਆਉਣਾ ਪੰਡਤਾਂ ਦੇ।
ਆ ਜਾਓ ਚਲੀ, ਮੁੜ ਕੇ ਨਹੀਂ ਅਸੀਂ ਜਾਣਾ ਕਦੇ ਪੰਡਤਾਂ। ਆ ਫੜੋ ਜੀ, ਆ ਜਾਓ।
ਆਜੋ ਬੱਚਿਓ, ਆਜੋ। ਸ਼ਾਬਾਸ਼ੇ ਸ਼ਾਬਾਸ਼ੇ ਸ਼ਾਬਾਸ਼ੇ। ਆਜੋ ਬੱਚਿਓ, ਸ਼ਾਬਾਸ਼ੇ ਸ਼ਾਬਾਸ਼। ਬੈਠੋ ਬਈ, ਬੈਠੋ ਬੈਠੋ ਬੈਠੋ, ਇੱਥੇ ਬੈਠੋ ਏ ਲਾਈਨ 'ਚ। ਸ਼ਾਬਾਸ਼ੇ। ਆ ਕੜਾ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਸ਼ਾਬਾਸ਼ੇ। ਉਹ ਪਿੱਛੇ ਬੈਠ, ਪਿੱਛੇ। ਸ਼ਾਬਾਸ਼ੇ ਸ਼ਾਬਾਸ਼ੇ। ਆ ਬੱਚਿਓ, ਰਾਮ ਰਾਮ।
ਰਾਮ ਰਾਮ ਮਾਸਟਰ ਜੀ।
ਹਾਂ ਬੱਚਿਓ, ਅੱਜ ਮੈਂ ਤੁਹਾਡੇ ਕੋਲੋਂ ਕੁਝ ਪ੍ਰਸ਼ਨ ਪੁੱਛਾਂਗਾ, ਤੁਸੀਂ ਉਹਦਾ ਜਵਾਬ ਦਿਓਗੇ?
ਹਾਂਜੀ ਮਾਸਟਰ ਜੀ।
ਸ਼ਾਬਾਸ਼ੇ। ਓਏ ਅਛੂਤ, ਚੱਲ ਪਿੱਛੇ ਗੱਲ ਕਰੋ, ਕਿਵੇਂ ਉੱਪਰ ਚੜੀ ਆਉਂਦੇ ਆ।
ਪੰਡਤ ਜੀ, ਆ ਮੇਰਾ ਪੁੱਤ ਭੀਮ ਆ, ਮੈਂ ਤੁਹਾਡੀ ਪਾਠਸ਼ਾਲਾ ਵਿੱਚ ਦਾਖਲ ਕਰਾਉਣ ਆਇਆ।
ਓਏ ਇਹ ਪੜ੍ਹਾਈਆਂ, ਇਹ ਲਿਖਾਈਆਂ ਉਹ ਤੁਹਾਡੇ ਛੂਤਾਂ ਵਾਸਤੇ ਥੋੜੋ ਆ, ਉਹ ਤਾਂ ਸਾਡੇ ਬ੍ਰਾਹਮਣਾਂ ਵਾਸਤੇ ਆ। ਉਹ ਤੁਹਾਨੂੰ ਇੱਕੋ ਇੱਕ ਕੰਮ ਦਿੱਤਾ ਤਾਂ ਹੈ, ਸਾਡਾ ਗੰਦਮੰਦ ਚੱਕੋ, ਮਰੇ ਪਸ਼ੂ ਚੱਕੋ, ਉਹਨਾਂ ਨੂੰ ਵੱਢੋ ਟੁੱਕੋ ਖਾਓ, ਜੋ ਮਰਜ਼ੀ ਕਰੋ। ਹੈਂ, ਉਹ ਤੁਸੀਂ ਨਹੀਂ ਪੜ੍ਹ ਸਕਦੇ।
ਮਾਸਟਰ ਜੀ, ਜਦ ਸਿੱਖ ਦਾ ਬੱਚਾ ਪੜ੍ਹ ਸਕਦਾ, ਹਿੰਦੂ ਦਾ ਬੱਚਾ ਪੜ੍ਹ ਸਕਦਾ, ਈਸਾਈ ਦਾ ਬੱਚਾ ਪੜ੍ਹ ਸਕਦਾ, ਸਾਡੇ ਅਛੂਤ ਦਾ ਬੱਚਾ ਕਿਉਂ ਨਹੀਂ ਪੜ੍ਹ ਸਕਦਾ? ਨਾਲੇ ਅੰਗਰੇਜ਼ਾਂ ਨੇ ਸਾਨੂੰ ਬਰਾਬਰ ਦੇ ਅਧਿਕਾਰ ਲੈ ਕੇ ਦਿੱਤੇ ਆ।
ਅੰਗਰੇਜ਼ਾਂ ਦੀ ਵੀ ਭੈਣ ਨੂੰ। ਚੱਲ ਠੀਕ ਹੈ, ਠੀਕ ਹੈ, ਬਿਠਾ ਦੇ ਇਹਨੂੰ ਇੱਥੇ। ਚੱਲ ਓਏ ਕਿੱਥੇ ਬੂਥਾ ਚੱਕਿਆ? ਓ ਤੂੰ ਸਾਡੇ ਬ੍ਰਾਹਮਣਾਂ ਦੀ ਸਾਡੇ ਬ੍ਰਾਹਮਣਾਂ ਦੀ ਬਰਾਬਰੀ ਕਰੇਂਗਾ ਓਏ? ਜੇ ਕੱਲ ਤੋਂ ਸਕੂਲ ਆਉਣਾ, ਆਪਣਾ ਬੋਰੀਆ ਬਿਸਤਰਾ ਘਰੋਂ ਲੈ ਕੇ ਆ। ਚੱਲ ਚੱਲ ਇੱਥੋਂ। ਓਏ ਬੱਚਿਓ, ਗੱਲ ਸੁਣੋ, ਇਹ ਅਛੂਤ ਆ, ਅਛੂਤ, ਤੁਸੀਂ ਇਹਦੇ ਨਾਲ ਨਹੀਂ ਬੈਠਣਾ। ਜੇ ਤੁਸੀਂ ਇਹਦੇ ਨਾਲ ਬੈਠੋਗੇ ਤਾਂ ਤੁਸੀਂ ਪਿੱਟੇ ਜਾਓਗੇ। ਲੱਗੀ ਸਮਝ? ਬਹਿ ਜਾ ਇੱਥੇ। ਹਾਂ ਬੇ ਬੱਚਿਓ, ਮੇਰਾ ਪਹਿਲਾ ਸਵਾਲ, ਉਹ ਕਿਹੜਾ ਸ਼ਖਸ ਹੈ ਜਿਹਦੀ ਹਰ ਗਲਤੀ ਗੁਸਤਾਖੀ ਮਾਫ ਹੈ? ਹਾਂ ਬਈ ਦੱਸ, ਦੱਸ ਇੱਥੇ ਆ ਕੇ, ਇੱਥੇ ਦੱਸ। ਸ਼ਾਬਾਸ਼।
ਮਾਸਟਰ ਜੀ, ਕਾਂ।
ਕਾਂ? ਓਏ, ਮੈਂ ਤੈਨੂੰ ਸ਼ਖਸ ਪੁੱਛਿਆ, ਕਾਂ ਸ਼ਖਸ ਹੋਇਆ? ਚੱਲ ਬੈਠ। ਹਾਂ ਓਏ ਦੱਸ ਤੂੰ।
ਮਾਸਟਰ ਜੀ, ਗਾਂ।
ਗਾਂ? ਓਏ ਗਾਂ ਸ਼ਖਸ ਥੋੜੀ ਆ, ਗਾਂ ਤਾਂ ਸਾਡੀ ਮਾਤਾ ਆ। ਚੱਲ ਬੈਠ, ਚੱਲ ਬੈਠ, ਤੂੰ ਆ, ਚੱਲ।
ਮਾਸਟਰ ਜੀ, ਗਧਾ।
ਮਾਸਟਰ ਜੀ ਗਧਾ? ਉੱਠ ਉੱਠ। ਓਏ ਮਾਸਟਰ ਗਧਾ, ਓਏ ਮਾਸਟਰ ਗਧਾ, ਚੱਲ ਬੈਠ। ਹਾਂ ਬਈ ਭੀਮ, ਤੈਂ ਹੱਥ ਖੜਾ ਕੀਤਾ, ਦੱਸ।
ਮਾਸਟਰ ਜੀ, ਬ੍ਰਾਹਮਣ।
ਬ੍ਰਾਹਮਣ। ਬ੍ਰਾਹਮਣ ਇੱਕ ਐਹਾ ਸ਼ਖਸ ਹੈ ਜਿਹਦੀ ਹਰ ਗਲਤੀ ਗੁਸਤਾਖੀ ਮਾਫ ਹੈ ਤੇ ਮਨੂ ਸਿਮਰਤੀ ਅਨੁਸਾਰ ਬ੍ਰਾਹਮਣ ਸਰਵ ਸ੍ਰੇਸ਼ਟ ਹੈ ਤੇ ਇਹੀ ਸ੍ਰਿਸ਼ਟੀ ਦਾ ਕਰਤਾ ਧਰਤਾ। ਠੀਕ ਹੈ, ਬਹਿ ਜਾ। ਆ ਵੇਖ ਲੋ, ਅਛੂਤ ਜਵਾਬ ਦੇ ਰਿਹਾ ਲੱਗਦੇ ਗਧੇ ਤੇ ਕਾਂ ਦੇ। ਬੱਚਿਓ, ਮੇਰਾ ਦੂਸਰਾ ਪ੍ਰਸ਼ਨ, ਤੁਸੀਂ ਕਿਹੜੀ ਪੜ੍ਹਾਈ ਪੜ੍ਹਨਾ ਚਾਹੁੰਦੇ ਹੋ?
ਮਾਸਟਰ ਜੀ, ਸੰਸਕ੍ਰਿਤ।
ਸੰਸਕ੍ਰਿਤ। ਉਹ ਅਸੀਂ ਬ੍ਰਾਹਮਣ ਆ, ਸੰਸਕ੍ਰਿਤ ਹੀ ਪੜਾਂਗੇ। ਹੈਂ।